ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਹਾਈਟੈਕ ਜਿਹੜੀਆਂ ਦੂਰਬੀਨਾਂ ਨੇ ਉਹ ਲਗਾਈਆਂ ਗਈਆਂ ਨੇ, ਤਾਂ ਜੋ ਜਿਹੜੀ ਸੰਗਤ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਨਹੀਂ ਜਾ ਸਕਦੀ, ਉਹ ਦੂਰਬੀਨਾਂ ਦੇ ਰਾਹੀਂ ਜਿਹੜੇ ਆ ਉਹ ਦਰਸ਼ਨ ਜਿਹੜੇ ਨੇ ਉਹ ਕਰ ਸਕਣ। ਤੇ ਹਾਈਟੈਕ ਜਿਹੜੀਆਂ ਦੂਰਬੀਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੇ ਵੱਲੋਂ ਇਸ ਜਗ੍ਹਾ ਤੇ ਲਗਾਈਆਂ ਗਈਆਂ ਨੇ, ਤੇ ਕਿਉਂਕਿ ਸੰਗਤ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੀਆਂ ਮੈਨੂਅਲ ਦੂਰਬੀਨਾਂ ਸੀ ਉਹਨਾਂ ਦੇ ਰਾਹੀਂ ਜਿਹੜੇ ਦਰਸ਼ਨ ਨੇ ਉਹ ਨਹੀਂ ਸੀ ਹੋ ਪਾਉਂਦੇ, ਜਿਸ ਤੋਂ ਬਾਅਦ ਇਹ ਹਾਈਟੈਕ ਦੂਰਬੀਨਾਂ ਦਾ ਉਪਰਾਲਾ ਜਿਹੜਾ ਵਾ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ। ਤੇ ਰੋਜ਼ਾਨਾ 500 ਦੇ 600 ਦੇ ਕਰੀਬ ਜਿਹੜੀ ਸੰਗਤ ਵਾ ਉਸ ਜਗ੍ਹਾ ਤੇ ਪਹੁੰਚਦੀ ਆ ਤੇ ਆ ਕੇ ਜਿਹੜੇ ਨੇ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਨੇ ਉਹ ਕਰਦੇ ਨੇ। ਬਾਈ ਦੱਸ ਦਿਓ ਜੀ, ਦਰਸ਼ਨ ਕਰਨ ਵਾਸਤੇ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਗੁਰੂ ਸਾਹਿਬ ਦੇ, ਗੁਰੂ ਨਾਨਕ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਦੂਰਬੀਨਾਂ ਹੀ ਕਾਫੀ ਵਧੀਆ ਦੂਰਬੀਨਾਂ ਲਾਈਆਂ, ਬਹੁਤ ਵਧੀਆ ਉਪਰਾਲਾ ਕੀਤਾ ਆ।
ਪਹਿਲਾਂ ਮੈਨੂਅਲ ਦੂਰਬੀਨਾਂ ਲੱਗੀਆਂ ਸੀ, ਉਹਦੇ ਨਾਲ ਜਿਹੜੇ ਦਰਸ਼ਨ ਨੇ ਉਹ ਸੌਖੇ ਨਹੀਂ ਸੀ ਹੋ ਪਾਉਂਦੇ, ਇਸ ਕਰਕੇ ਹਾਈਟੈਕ ਦੂਰਬੀਨਾਂ ਲੱਗੀਆਂ। ਕਿੰਨਾ ਕੁ ਫਾਇਦਾ ਹੋ ਰਿਹਾ ਇਹਦੇ ਨਾਲ?
ਕਾਫੀ ਫਾਇਦਾ ਹੋ ਰਿਹਾ ਜੀ ਇਹਦੇ ਨਾਲ। ਕਾਫੀ ਸੰਗਤ ਆਣ ਕੇ, ਦੂਰ ਦੂਰ ਤੋਂ ਆਣ ਕੇ, ਜਿਨ੍ਹਾਂ ਕੋਲ ਅੰਦਰ ਨਹੀਂ ਜਾਇਆ ਜਾ ਸਕਦਾ, ਉਹ ਇੱਥੋਂ ਦੂਰਬੀਨਾਂ ਦੇ ਵਧੀਆ ਤਰੀਕੇ ਨਾਲ ਦਰਸ਼ਨ ਕਰਨ ਡਈਆਂ ਨੇ ਸੰਗਤਾਂ। ਧੰਨਵਾਦ ਡੀਸੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਦਰਸ਼ਨ ਕਰਨ?
ਅਸੀਂ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ, ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ।
ਬਿਲਕੁਲ, ਜਿਹੜੀ ਸੰਗਤ ਵਾ ਦੂਰ ਦੂਰ ਤੋਂ ਆ ਕੇ ਇਹ ਦੂਰਬੀਨਾਂ ਦੇ ਰਾਹੀਂ ਜਿਹੜੇ ਦਰਸ਼ਨ ਨੇ ਉਹ ਕਰਨੇ। ਕੁਝ ਹੋਰ ਵੀ ਸੰਗਤ ਆਈ ਆ। ਭਾਈ ਦੱਸ ਦਿਓ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਦਰਸ਼ਨ ਕਰਕੇ?
ਅਸੀਂ ਭਾਜੀ ਗੁਰਦਾਸਪੁਰ ਤੋਂ ਆਏ ਹਾਂ ਅਤੇ ਇੱਥੇ ਆ ਕੇ ਬਹੁਤ ਵਧੀਆ ਲੱਗਾ। ਬਾਬਾ ਜੀ ਨਾਨਕ ਜੀ ਦੇ ਗੁਰਦੁਆਰਾ ਸਾਹਿਬ ਜੀ ਦੀ ਦਰਸ਼ਨ ਕਰਕੇ ਬੜਾ ਵਧੀਆ ਲੱਗਾ। ਇਹ ਜਿਹੜੀਆਂ ਦੂਰਬੀਨਾਂ ਲਾਈਆਂ ਗਈਆਂ ਨੇ, ਪਹਿਲਾਂ ਸੁਣਿਆ ਸੀਗਾ ਕਿ ਨਹੀਂ ਸਹੀ ਆ, ਹੁਣ ਜਿਹੜੀਆਂ ਲਾਈਆਂ ਗਈਆਂ ਡੀਸੀ ਸਾਹਿਬ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਅਤੇ ਵਧੀਆ ਲੱਗਿਆ।
ਤੇ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ, ਜਿੱਦਾਂ ਹੁਣ ਜਿਹੜੇ ਸੰਗਤ ਜਿਹੜੀ ਉੱਥੇ ਨਹੀਂ ਜਾ ਸਕਦੀ, ਪਾਕਿਸਤਾਨ ਨਹੀਂ ਜਾ ਸਕਦੀ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਭਾਜੀ ਉਹ ਕਹਿਣਾ ਚਾਹੇਗਾ ਕਿ ਜਿਸ ਤਰ੍ਹਾਂ ਕਿ ਉਹਨਾਂ ਨੇ ਪਾਸਪੋਰਟ ਦਾ ਕੀਤਾ ਹੋਇਆ ਕਿ $20 ਦਾ ਸ਼ਰਤ ਰੱਖੀ ਹੋਈ ਹੈ, ਇਹ ਕਹਿਣਾ ਚਾਹਾਂਗਾ ਕਿ ਇਹ ਵਾਪਸ ਲੈਣ ਕਿ ਪਾਸਪੋਰਟ ਹਰ ਕੋਈ ਬੰਦਾ ਜਾ ਸਕੇ, ਪਾਸਪੋਰਟ ਦਾ ਬਿਨਾਂ ਪਾਸਪੋਰਟ ਤੋਂ ਵੀ ਕੋਈ ਆ ਜਾ ਸਕੇ, ਜਿੱਦਾਂ ਆਧਾਰ ਕਾਰਡ 'ਤੇ ਕੋਈ ਆ ਜਾ ਸਕਦਾ, ਇਹੋ ਕਹਿਣਾ ਚਾਹਾਂਗੇ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਸੰਗਤ ਜਿਹੜੀ ਇਸ ਜਗ੍ਹਾ ਤੇ ਪਹੁੰਚੀ ਆ ਉਹ ਲਗਾਤਾਰ ਦਰਸ਼ਨ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ 500 ਤੋਂ 600 ਦੇ ਕਰੀਬ ਜਿਹੜੀ ਸੰਗਤ ਵਾ ਰੋਜ਼ਾਨਾ ਇਸ ਦੂਰਬੀਨ ਦੇ ਜ਼ਰੀਏ ਜਿਹੜੀ ਹੈ ਗੁਰੂ ਧਾਮਾਂ ਦੇ ਜਿਹੜੇ ਦਰਸ਼ਨ ਨੇ ਉਹ ਕਰਦੀ ਆ। ਇਹ ਭਾਈ ਸਾਹਿਬ ਮੇਰੇ ਨਾਲ ਨੇ ਜਿਹੜੀ ਕਿ ਦੂਰਬੀਨਾਂ ਦਾ ਰੱਖ ਰਖਾਅ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਕੀ ਨਾਂ ਹੈਗਾ ਆਪਣਾ?
ਮੇਰਾ ਨਾਮ ਸਰ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਦੱਸ ਦਿਓ ਜੀ, ਇਹ ਦੂਰਬੀਨਾਂ ਦੀ ਕਿੰਨੀ ਕੁ ਦੂਰੀ ਤੋਂ ਜਿਹੜਾ ਵੇਖਿਆ ਜਾਂਦਾ, ਕਿੰਨੀ ਕੁ ਸ਼ਮਤਾ ਦੀ ਹੈਗੀ ਹੈ ਵੇਖਣ ਦੀ, ਤਾਂ ਕਿਹਦੇ ਵੱਲੋਂ ਲਗਾਈ ਗਈ ਦੂਰਬੀਨ ਇਹ?
ਸਾਰੇ ਡੀਸੀ ਸਾਹਿਬ ਵੱਲੋਂ ਲਾਈ ਗਈ ਹੈ ਜੀ। ਇੱਥੋਂ ਗੁਰਦੁਆਰਾ ਸਾਹਿਬ ਦੀ ਦੂਰੀ 4-5 ਕਿਲੋਮੀਟਰ ਹੈ ਜੀ। ਬਹੁਤ ਸਰ ਸਾਫ਼ ਦਿਖਦਾ ਜੀ, ਬਹੁਤ ਦਰਸ਼ਨ ਹੋ ਗਏ, ਸੰਗਤਾਂ ਨੂੰ ਮੂਲ ਮਿਲਦਾ ਜੀ, ਬੜੀ ਕਿਰਪਾ ਵਾ। ਇੱਕ ਸਰ ਅਸੀਂ ਹੋਰ ਬੇਨਤੀ ਕਰਨੀ ਹੈ ਡੀਸੀ ਸਾਹਿਬ ਗਾੜੀ ਵੀ, ਪ੍ਰਬੰਧਕਾਂ ਗਾੜੀ ਵੀ, ਸੱਜਣਾ ਮਿੱਤਰਾਂ ਗਾੜੀ ਵੀ, ਜਿਹੜੀ ਸੰਗਤ ਜਾਣ ਦੀ ਪਾਸਪੋਰਟ ਤੇ ਸਰ, ਉਹ ਆਧਾਰ ਕਾਰਡ ਤੇ ਜਾਏ ਤੇ ਬਹੁਤ ਸੋਹਣੀ ਗੱਲ ਆ ਜੀ। ਜਿਹੜਾ ਗਰੀਬ ਬੰਦਾ ਉਹ ਕੀ ਕਰੇਗਾ ਸਰ? ਉਹਦਾ ਤਾਂ ਆਪਣਾ ਘਰ ਦਾ ਨਹੀਂ ਗੁਜ਼ਾਰਾ ਤੇ ਇੰਨੇ ਡਾਲਰ ਕਿੱਥੋਂ ਭਰੇਗਾ ਜੀ?
ਇਹ ਜਿਹੜੀ ਦੂਰਬੀਨ ਵਾ, ਇਹ ਸਵੇਰੇ ਕਿੰਨੇ ਵਜੇ ਇੱਥੇ ਲਾ ਦਿੰਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਚੁੱਕਦੇ ਹੋ?
ਇਹ ਸਾਰਾ ਅਸੀਂ 8:30 ਇੱਥੇ ਆ ਜਾਂਦੇ ਆ ਜੀ ਸਵੇਰੇ ਜੀ। ਇਹ ਲਾ ਕੇ ਅਸੀਂ ਦਰਸ਼ਨ ਕਰਾ ਕੇ ਸੰਗਤ ਨੂੰ ਜੀ, ਤਕਰੀਬਨ ਸ਼ਾਮਾਂ ਨੂੰ 5:30 5 ਕੁ ਵਜੇ ਦਾ ਟਾਈਮ ਹੈ ਜੀ। ਅਸੀਂ ਸਰ 6 ਵਜੇ ਲਾਉਂਦੇ ਹਾਂ ਜੀ ਇਹਨੂੰ।
ਤੇ ਕਿੱਥੇ ਰੱਖਦੇ ਫਿਰ ਇਹਨੂੰ?
ਗੁਰਦੁਆਰਾ ਸਾਹਿਬ ਸਰ ਰੱਖੀ ਦੀ ਹੈ ਜੀ।
ਰੋਜ਼ਾਨਾ ਕਿੰਨੀ ਕੁ ਸੰਗਤ ਆਉਂਦੀ ਹੈ ਜਿਹੜੀ ਦੂਰਬੀਨ ਰਾਹੀਂ ਦਰਸ਼ਨ ਕਰਦੀ ਹੈ?
ਸਰ 500-600 ਕਰੀਬ ਦੇ ਵਿੱਚ, 400 ਦੇ ਕਰੀਬ ਸੰਗਤ ਆ ਹੀ ਜਾਂਦੀ ਹੈ ਜੀ।
ਬਿਲਕੁਲ, ਤੁਸੀਂ ਵੇਖਿਆ ਕਿ ਇਸ ਦੂਰਬੀਨ ਦੇ ਰਾਹੀਂ ਦਰਸ਼ਨ ਕਰਨ ਦੇ ਲਈ ਰੋਜ਼ਾਨਾ 500 ਤੋਂ 600 ਦੇ ਕਰੀਬ ਜਿਹੜੀ ਸੰਗਤ ਵਾ ਉਹ ਇਸ ਦੂਰਬੀਨ ਦੇ ਰਾਹੀਂ ਦਰਸ਼ਨ ਕਰਦੀ ਹੈ। ਤੇ ਇਹ ਦੂਰਬੀਨ ਇਸੇ ਲਈ ਲਗਾਈ ਗਈ ਸੀ ਤਾਂ ਜੋ ਜਿਹੜੀ ਸੰਗਤ ਪਾਕਿਸਤਾਨ ਨਹੀਂ ਜਾ ਸਕਦੀ ਉਹ ਜਿਹੜੀ ਆ ਇਸ ਦੂਰਬੀਨ ਦੇ ਰਾਹੀਂ ਜਿਹੜੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਦਾ। ਹਾਈਟੈਕ ਜਿਹੜੀ ਦੂਰਬੀਨਾਂ ਇਹ ਲਗਾਈਆਂ ਗਈਆਂ ਤੇ ਨਾਲ ਜਿਹੜੀ ਸੰਗਤ ਹੈਗੀ ਆ ਉਹਨਾਂ ਦੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਕੇਂਦਰ ਸਰਕਾਰ ਨੂੰ ਕਿ ਜਿਹੜੀ ਪਾਸਪੋਰਟ ਦੀ ਸ਼ਰਤ ਵਾ ਉਹ ਹਟਾਈ ਜਾਵੇ, ਤਾਂ ਜੋ ਜਿਹੜੇ ਹੋਰ ਜਿਹੜੇ ਲੋਕ ਹੈਗੇ ਨੇ ਜਿਹੜੇ ਪਾਕਿਸਤਾਨ ਨਹੀਂ ਜਾ ਸਕਦੇ ਉਹ ਬਿਨਾਂ ਸ਼ਰਤ ਤੋਂ ਜਿਹੜਾ ਬਿਨਾਂ ਪਾਸਪੋਰਟ ਤੋਂ ਜਿਹੜਾ ਵਾ ਪਾਕਿਸਤਾਨ ਸਾਹਿਬ ਜਾ ਕੇ ਉੱਥੇ ਜਿਹੜੇ ਗੁਰੂ ਧਾਮਾਂ ਦੇ ਦਰਸ਼ਨ ਨੇ ਉਹ ਕਰ ਸਕਣ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera TV, ਗੁਰਦਾਸਪੁਰ।